ਕੌਣ ਆ ਗਿਆ ਹੁਣ?
ਲੈ।
ਨੀ ਸੁੱਖੀ, ਨੀ ਸੁੱਖੀਏ, ਪਤਾ ਨਹੀਂ ਕੀ ਕਰੀ ਜਾਂਦੀ ਅੰਦਰ ਹੀ ਵੜ ਕੇ।
ਹਾਂਜੀ ਮੰਮੀ ਜੀ।
ਆ ਕਦੋਂ ਦਾ ਗੇਟ ਖੜਕੀ ਜਾਂਦਾ, ਤੈਨੂੰ ਸੁਣਦਾ ਨਹੀਂ? ਬਿੜਕ ਵੀ ਰੱਖ ਲਿਆ ਕਰੋ ਮਾੜੀ ਮੋਟੀ ਬਾਹਰ।
ਉਹ ਮੈਂ ਅੰਦਰ ਕੱਪੜੇ ਪ੍ਰੈਸ ਕਰੀ ਜਾਂਦੀ ਸੀ ਮੰਮੀ ਜੀ, ਮੈਨੂੰ ਤਾਂ ਨਹੀਂ ਪਤਾ ਲੱਗਿਆ, ਮੈਂ ਗੇਟ ਬੰਦ ਕਰ ਰੱਖਿਆ ਸੀ।
ਕਰੀ ਜਾਂ ਕੰਨ ਤਾਂ ਸੁਣਦੇ ਸੀ ਤੇਰੇ ਜੇ ਪ੍ਰੈਸ ਕਰਦੀ ਸੀ। ਹੁਣ ਮੇਰੇ ਮੂੰਹ ਕਨੀ ਦੇਖੀ ਜਾਵੇਗੀ ਕਿ ਬਾਹਰ ਵੀ ਖੋਲੇਗੀ ਜਾ ਕੇ?
ਹਾਂਜੀ, ਮੈਂ ਖੋਲਦੀ ਹਾਂ ਬਾਹਰ।
ਪਤਾ ਨਹੀਂ ਕੀ ਹੋਇਆ ਰਹਿੰਦਾ ਹੈਗਾ, ਸੁਣਦੀਆਂ ਹੀ ਨਹੀਂ ਹੈਗੀਆਂ।
ਕੌਣ ਆ ਦੁਪਹਿਰੇ ਦੁਪਹਿਰੇ? ਗਗਨ ਤੂੰ?
ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂ ਭਾਬੀ, ਠੀਕ ਆ।
ਅੱਛਾ, ਤੇ ਗੇਟ ਖੜਕਾਈ ਜਾਨੀ ਆ, ਗੇਟ ਖੁੱਲਾ ਪਿਆ ਸੀ, ਅੰਦਰ ਲੰਘ ਆਉਂਦੀ, ਤੇਰਾ ਆਪਣਾ ਘਰ ਆ।
ਭਾਬੀ, ਮੈਨੂੰ ਆਏ ਸੀ ਕਿਤੇ ਗੇਟ ਬੰਦ ਹੈਗਾ।
ਨਹੀਂ ਨਹੀਂ, ਖੁੱਲਾ ਪਿਆ ਸੀਗਾ, ਐਡੀ ਵੱਡੀ ਤੂੰ ਇੱਥੋਂ ਹੋ ਕੇ ਗਈ ਆਂਗੀ, ਲੰਘ ਆਉਂਦੀ ਸਿੱਧੀ। ਨਾਲੇ ਚੱਲ ਹੁਣ ਆ ਜਾ, ਆਸ ਗੁਆਂਢ ਤਾਂ ਐ ਕਹੂਗਾ ਵੀ ਭਰਜਾਈ ਨੇ ਅੰਦਰ ਨਹੀਂ ਉਹਨੂੰ ਲੰਘਾਇਆ ਹੈਗਾ, ਬਾਹਰ ਧੁੱਪੇ ਖੜਾ ਕੇ ਪਾਣੀ ਧਾਣੀ ਪੁੱਛੀ ਜਾਂਦੀ ਆ। ਆ ਜਾ, ਲੰਘਿਆ।
ਕੌਣ ਹੈ? ਲੈ, ਗਗਨ ਆਉਂਦੀ ਐ। ਨੀ ਮੈਂ ਮਰ ਜਾ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ। ਹੈਂ, ਕਿੰਨੀ ਧੁੱਪੇ ਧੁੱਪੇ ਆਈ ਹੈਗੀ ਤੂੰ, ਬਹਿ ਜਾ।
ਹੋਰ ਠੀਕ ਆ ਮਾਂ?
ਹਾਂ, ਮੈਂ ਠੀਕ ਆ ਪੁੱਤ, ਤੂੰ ਦੱਸ। ਕੁੜੇ ਪਾਣੀ ਲਿਆ, ਖੜੀ ਕੀ ਦੇਖੀ ਜਾਨੀ ਐ?
ਠੀਕ ਆ ਮਾਂ।
ਹਾਂਜੀ ਮੰਮੀ ਜੀ। ਗਗਨ, ਤੂੰ ਮੰਮੀ ਨਾਲ ਗੱਲਾਂ ਕਰ, ਮੈਂ ਪਾਣੀ ਲੈ ਕੇ ਆਉਂਦੀ।
ਠੀਕ ਆ ਭਾਬੀ।
ਨਾ ਤੂੰ ਮੈਨੂੰ ਐਂ ਦੱਸ, ਤੂੰ ਚੁੱਪ ਚਪੀਤੀ ਹੋਈ ਆ ਗਈ, ਫੋਨ ਨਹੀਂ ਕਰਕੇ ਆਈ ਹੈਗੀ? ਜੇ ਮੈਂ ਘਰੇ ਨਾ ਹੁੰਦੀ ਫੇਰ?
ਮਾਂ, ਮੇਰਾ ਜੀ ਕੀਤਾ ਤਾਂ ਮੈਂ ਆ ਗਈ, ਦਿਲ ਜਿਹਾ ਨਹੀਂ ਸੀ ਲੱਗਦਾ ਮੇਰਾ, ਨਾਲੇ ਆਪਣੇ ਘਰੇ ਫੋਨ ਕਰਕੇ ਕੌਣ ਆਉਂਦਾ ਮਾਂ?
ਚਲੋ ਉਹ ਤਾਂ ਠੀਕ ਹੈ, ਪਰ ਮੈਂ ਤਾਂ ਕਹਿੰਦੀ ਸੀ ਵੀ ਜੇ ਕਈ ਵਾਰੀ ਮੈਂ ਨਾ ਘਰੇ ਹੁੰਦੀ ਫੇਰ ਸੀ, ਤੇ ਫਿਰ ਤੂੰ ਇਕੱਲੀ ਹੋਈ ਆ ਗਈ, ਪ੍ਰਾਹੁਣਾ ਨਹੀਂ ਆਇਆ?
ਮਾਂ, ਉਹਨੂੰ ਨਾ ਛੁੱਟੀ ਨਹੀਂ ਮਿਲੀ ਹੈਗੀ ਗੀ, ਤਾਂ ਕਰਕੇ।
ਕੁੜੇ ਮੈਨੂੰ ਇੱਕ ਗੱਲ ਦੱਸ, ਆ ਜਿੱਦਾਂ ਦਾ ਤੁਹਾਡਾ ਵਿਆਹ ਹੋਇਆ, ਪ੍ਰਾਹੁਣਾ ਸਾਰਾ ਹੀ ਦੋ ਚਾਰ ਵਾਰੀ ਆਇਆ ਹੈਗਾ, ਤੂੰ ਕਾਹਤੋਂ ਨਹੀਂ ਆਉਂਦਾ? ਕੋਈ ਗੁੱਸਾ ਗਿੱਲਾ ਉਹਨੂੰ?
ਉਹ ਕਿੱਥੇ ਆਉਂਦਾ ਮਾਂ?
ਕੁੜੇ ਤੇਰੇ ਕਹਿਣ ਦਾ ਕੀ ਮਤਲਬ? ਕੋਈ ਗੁੱਸਾ ਗਿੱਲਾ ਹੈ ਤਾਂ ਨਹੀਂ ਆਉਂਦਾ? ਕੋਈ ਇੱਥੇ ਕੁਛ ਕਹਿੰਦਾ ਹੈ ਉਹਨੂੰ?
ਨਹੀਂ ਮਾਂ, ਮੈਂ ਤਾਂ ਊਂ ਹੀ ਬੋਲੀ ਜਾਂਦੀ ਆ। ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਉਹਨੂੰ ਨਾ ਡਿਊਟੀ ਤੋਂ ਛੁੱਟੀ ਹੀ ਨਹੀਂ ਮਿਲਦੀ ਹੈਗੀ ਗੀ, ਉਹ ਕਿੱਥੇ ਆ ਜਾਊਗਾ? ਨਾਲੇ ਮਾਂ, ਤੇਰੀ ਧੀ ਤੋਂ ਤਾਂ ਨਾ ਉਹ ਇੰਚ ਵੀ ਬਾਹਰ ਨਹੀਂ ਹੈਗਾ।
ਨਹੀਂ, ਮੈਂ ਤਾਂ ਉਹੀ ਘਬਰਾ ਗਈ ਸੀ, ਮਹਾ ਕਿਤੇ ਕੋਈ ਗੱਲ ਹੀ ਹੈ ਵੀ ਜੇ ਕੋ ਆਉਂਦਾ ਨਹੀਂ ਹੈਗਾ।
ਨਹੀਂ ਨਹੀਂ ਮਾਂ, ਤੂੰ ਹੀ ਨਾ ਘਬਰਾਇਆ ਕਰ।
ਲੈ, ਦੁੱਧ ਗਰਮ ਰੱਖਦਾ, ਦੁੱਧ ਹੀ ਫੜਾ ਦੂੰਗੀ ਚੱਲ ਗਗਨ ਨੂੰ, ਇੰਨੇ ਟਾਈਮ ਦਾ ਬਾਅਦ ਤਾਂ ਆਈ ਹੈਗੀ, ਚਾਹ ਦਾ ਕੀ ਦੇਣਾਗਾ, ਕਾਲਜਾ ਸਾੜੂਗੀ ਚਾਹ। ਲੈ ਅੰਦਰ ਹੀ ਪਏ ਨੇ, ਐ ਨਹੀਂ ਕਰਦੇ ਹੈਗੇ ਵੀ ਮੇਰੀ ਭੈਣ ਆਈ ਆ, ਕੋਈ ਦੁੱਖ ਸੁੱਖ ਦੀ ਗੱਲ ਕਰ ਲਾਂ। ਕਮਰੇ 'ਚ ਨੀਂਦ ਹੀ ਨਹੀਂ ਲੈਂਦੀ ਹੈਗੀ। ਮੈਂ ਉਠਾਉਣੀ ਆ ਜਾ ਕੇ ਵੀ ਕੋਈ ਦੁੱਖ ਸੁੱਖ ਦੀ ਗੱਲ ਕਰ ਲਾ ਤੇਰੀ ਭੈਣ ਨਾਲ। ਅੱਗ ਲੱਗਣਾ ਗੈਸ ਜੇ ਨੂੰ ਪਤਾ ਨਹੀਂ ਕੀ ਹੋਇਆ ਪਿਆ, ਨਾਲੇ ਇਹ ਸਮਰਾ ਲਿਆਊ ਪੈਣੀ ਆ ਨੂੰ। ਮੇਰੀ ਗੱਲ ਸੁਣਿਓ ਜੀ, ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੋ, ਬਾਹਰ ਨਿਕਲ ਕੇ ਵੀ ਦੇਖ ਲਿਆ ਕਰੋ ਵੀ ਘਰ 'ਚ ਕੌਣ ਆਉਂਦਾ ਕੌਣ ਜਾਂਦਾ।
ਉਹ ਕੌੜਾ ਆਇਆ? ਨਾਲ ਮੰਮੀ ਕਿਹਦੇ ਨਾਲ ਬੋਲੀ ਜਾਂਦੀ ਆ?
ਗਗਨ ਆਈ ਹੋਈ ਹੈ।
ਗਗਨ ਨਾਲੇ ਆ ਟਾਈਮ ਕੱਲੀ ਆਈ ਆ ਕਿ ਪ੍ਰਾਹੁਣਾ ਵੀ ਆਇਆ?
ਹਾਂਜੀ, ਗਗਨ ਕੱਲੀ ਆਈ ਹੈ।
ਕੱਲੀ ਆਈ ਆ, ਪ੍ਰਾਹੁਣਾ ਨਹੀਂ ਆਇਆ ਨਾਲ?
ਨਾ ਜੀ, ਮੈਂ ਤਾਂ ਬਾਹਲਾ ਪੁੱਛਿਆ ਜਾਨੀ। ਹਾਂ ਸੱਚ, ਤੁਹਾਨੂੰ ਐ ਕਹਿੰਦੀ ਸੀ ਮੈਂ, ਮੰਮੀ ਜੀ ਦੇ ਸਾਹਮਣੇ ਨਾ ਕੁਛ ਗਗਨ ਨੂੰ ਪੁੱਛਿਓ, ਤੁਹਾਨੂੰ ਪਤਾ ਹੀ ਆ ਫਿਰ ਮੰਮੀ ਐਵੇਂ ਸੋਚ ਕਰੂਗੀ।
ਉਹ ਨਹੀਂ ਮੈਂ ਪੁੱਛਦਾ, ਮੈਨੂੰ ਪਤਾ ਤਾਂ ਹੈਗਾ ਵੀ ਕਾਲਾ ਕਿੰਨੇ ਨਸ਼ੇ ਕਰਦਾ, ਸਾਰੀ ਗੱਲ ਲੁਕੋ ਰੱਖੀ ਆ। ਚਾਹ ਬਣਾ ਲੈਂਦੀ ਫਿਰ।
ਚਾਹ ਤਾਂ ਬਣੀ ਪਈ ਆ, ਆ ਜਾਓ, ਨਾਲੇ ਗਗਨ ਪੀ ਲੂਗੀ, ਨਾਲੇ ਕੋਈ ਤੁਸੀਂ ਆਪਦੀ ਭੈਣ ਨਾਲ ਦੁੱਖ ਸੁੱਖ ਕਰ ਲਿਓ, ਇੱਥੇ ਹੀ ਨਾ ਬੈਠੇ ਰਹੋ ਹੁਣ।
ਚੱਲ।
ਮਾਂ ਸੱਚ, ਨਾਲੇ ਕੁਲਦੀਪ ਵੀਰਾ ਨਹੀਂ ਦਿਖਦਾ ਹੈਗਾ, ਕਿੱਥੇ ਹੈਗਾ ਉਹ?
ਨਹੀਂ, ਉਹ ਅੰਦਰ ਪਿਆ ਹੋਊਗਾ ਬੈਠਕ 'ਚ ਵੜਿਆ। ਉਹ ਤੀਵੀਂ ਦੇ ਪੁੱਛੇ ਬਿਨਾਂ ਕਿੱਥੋਂ ਬਾਹਰ ਨਿਕਲਦਾ ਹੈ? ਅੱਗੇ ਤਾਂ ਨਾ ਬਾਤ ਸੁਣ ਕੇ ਭੱਜਿਆ ਆਉਂਦਾ। ਉਹ ਕਹਿ ਤਾਂ ਹੋਣਾ ਹੁਣ ਜਾ ਕੇ ਵੀ ਕੁੜੀ ਆਈ ਹੈ, ਬਾਹਰ ਨਾ ਨਿਕਲੀ।
ਮਾਂ, ਤੂੰ ਐਵੇਂ ਕਾਹਤੋਂ ਬੋਲਦੀ ਰਹਿੰਦੀ ਹੈਗੀ ਭਾਬੀ ਬਾਰੇ? ਉਹਨੂੰ ਜਿਵੇਂ ਤੂੰ ਮੈਨੂੰ ਸਮਝਦੀ ਆਂ, ਉਵੇਂ ਹੀ ਸਮਝਿਆ ਕਰ, ਐਵੇਂ ਨਾ ਕਰਿਆ ਕਰ। ਭਾਬੀ ਤਾਂ ਊਈਂ ਨਹੀਂ ਇਹੋ ਜਿਹੀ ਹੈਗੀ ਗੀ।
ਨਹੀਂ, ਮੈਂ ਤਾਂ ਤੇਰੇ ਵਾਂਗੂ ਹੀ ਸਮਝਦੀ ਆ, ਉਹ ਕਲੇਸਣ ਹੈ। ਜੇ ਉਹ ਇਹੀ ਜੀ ਹੋਵੇ ਤਾਂ ਕਲੇਸ਼ ਹੀ ਕਾਹਨੂੰ ਪਵੇ ਘਰੇ? ਸਾਰਾ ਦਿਨ ਬੱਤੀਆਂ ਲਾਈ ਜਾਂਦੀ ਆ ਉਹਦੇ।
ਮਾਂ, ਤੁਸੀਂ ਤਿੰਨ ਤਾਂ ਜੀਓਗੇ ਘਰੇ, ਊਈਂ ਉਹ ਕਰਦੀ ਰਹਿੰਦੀ ਹੈਗੀ। ਕੋਈ ਨਾ, ਹੁਣ ਐ ਤਾਂ ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਹੀ ਹੁੰਦੇ ਨੇ।
ਨਹੀਂ, ਇੰਨੇ ਵੀ ਨਾ ਖੜਕਣ ਜਿਹੜੇ ਚਿੱਬੀ ਪੈ ਜਾਣ। ਉਹ ਤਾਂ ਸਾਰਾ ਦਿਨ ਬੱਤੀਆਂ ਲਾਈ ਜਾਂਦੀ ਆ ਜਵਾਕ ਦੇ।
ਹੋ ਠੀਕ ਆ ਗਗਨ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਵੀਰੇ?
ਹਾਂ। ਕੀ
ਤੂੰ ਤਾਂ ਬਾਹਰ ਹੀ ਨਹੀਂ ਨਿਕਲਦਾ, ਮੈਂ ਕਦੋਂ ਦੀ ਆਈ ਹੋਈ ਆਂਗੀ।
ਬਸ ਮੋਬਾਈਲ ਦੇਖਣ ਲੱਗ ਰਿਹਾ ਸੀ। ਨਾਲੇ ਕੱਲੀ ਆ ਗਈ, ਪ੍ਰਾਹੁਣਾ ਨਹੀਂ ਆਇਆ?
ਹਾਂ ਵੀਰੇ, ਉਹਨੂੰ ਨਾ ਛੁੱਟੀ ਨਹੀਂ ਮਿਲੀ ਹੈਗੀ ਗੀ, ਤਾਂ ਕਰਕੇ।
ਨਾਲੇ ਗਗਨ, ਤੈਨੂੰ ਕਿੰਨੀ ਵਾਰ ਕਿਹਾ ਜੇ ਆਉਣਾ ਹੁੰਦਾ ਨਾ ਫੋਨ ਕਰ ਦਿਆ ਕਰ, ਮੈਂ ਤੈਨੂੰ ਲੈ ਆਉਂਦਾ। ਐਵੇਂ ਧੱਕੇ ਖਾਂਦੀ ਆਈ ਬੱਸ 'ਚ।
ਕੋਈ ਗੱਲ ਫੇਰ ਕੀ ਆ, ਕੋਈ ਗੱਲ ਨਹੀਂ ਵੀਰੇ, ਮੈਂ ਆ ਗਈ। ਮੈਂ ਕਿਹਾ ਚੱਲ ਤੂੰ ਖੇਤ ਬੰਨੇ ਗਿਆ ਹੋਣਾ, ਮੈਨੂੰ ਕੀ ਪਤਾ ਸੀ ਵੀ ਤੂੰ ਘਰੇ ਹੀ ਆ, ਮੈਂ ਤਾਂ ਤਾਂ ਨਹੀਂ ਫੋਨ ਕੀਤਾ।
ਹੋਰ ਸਾਰੇ ਘਰੇ ਠੀਕ ਠਾਕ ਨੇ?
ਸਾਰੇ ਠੀਕ ਠਾਕ ਨੇ ਵੀਰੇ, ਤੂੰ ਦੱਸ ਕਿਵੇਂ ਆ?
ਬਸ ਠੀਕ ਠਾਕ ਆ, ਤੇਰੇ ਸਾਹਮਣੇ ਹੀ ਬੈਠਾ।
ਵੀਰੇ ਕੀ ਗੱਲ, ਤੂੰ ਕਿੱਥੇ ਬਿਜੀ ਰਹਿਣਾ ਗਾ? ਤੂੰ ਤਾਂ ਮੇਰੇ ਕੋਲ ਗੇੜਾ ਹੀ ਨਹੀਂ ਮਾਰਦਾ ਹੈਗਾ। ਨਹੀਂ ਭਰਾ ਤਾਂ ਨਾ ਭੈਣਾਂ ਕੋਲ ਆਉਂਦੇ ਨਹੀਂ ਥੱਕਦੇ ਹੈਗੇ, ਤੇ ਇੱਕ ਤੂੰ ਆ, ਤੇਰੇ ਕੋਲ ਟਾਈਮ ਹੀ ਨਹੀਂ ਹੈਗਾ।
ਗਗਨ, ਤੂੰ ਤਾਂ ਆਨਸਰ ਲਾਂਭਾ ਦੇਣ ਲੱਗ ਗਈ। ਮੈਂ ਤੇ ਭਾਬੀ ਨੇ ਆਉਣਾ ਸੀ ਤੇਰੇ ਕੋਲੇ, ਬਸ ਆ ਘਰ ਦੇ ਕੰਮ ਹੀ ਨੀ ਨਿਬੜਦੇ। ਮੈਂ ਸੋਚਿਆ ਕੰਮ ਨਿਬੜ ਜਾਣ ਫਿਰ ਗੇੜਾ ਮਾਰ ਆਵਾਂਗੇ।
ਤੇਰੇ ਨਹੀਂ ਨਿਬੜਦੇ ਕੰਮ ਧੰਦੇ।
ਆ ਲਓ ਜੀ ਚਾਹ। ਲੈ ਗਗਨ, ਚਾਹ ਪੀ ਲੈ।
ਲੈ ਭਾਬੀ।
ਹੂੰ, ਕਿਵੇਂ ਭੱਜੀ ਭੱਜੀ ਫਿਰਦੀ ਹੈ। ਹੁਣ ਤਾਂ ਭੱਜ ਭੱਜ ਕੰਮ ਕਰਦੀ ਹੈ। ਹੁਣ ਕੁੜੀ ਨੂੰ ਦਿਖਾਉਂਦੀ ਹੈ ਕੰਮ ਕਰ ਕਰਕੇ ਵੀ ਮੈਂ ਤਾਂ ਬਾਹਲੀ ਹੀ ਕੰਮ ਹੀ ਆ। ਦੇਖ ਲਾ।
ਮਾਂ, ਕੀ ਬੜਬੜ ਚ ਕਰੀ ਜਾਂਦੀ ਆ ਤੂੰ?
ਨਹੀਂ ਕਾਹਨੂੰ ਧੀਏ, ਹੁਣ ਤੈਨੂੰ ਪਤਾ ਹੈ, ਵੱਡੀ ਉਮਰ ਹੋ ਗਈ, ਜਵਾਕਾਂ ਵਰਗਾ ਹੋ ਜਾਂਦਾ ਬੰਦਾ ਜਦੋਂ ਵੱਡੀ ਉਮਰ ਹੋ ਜਾਂਦੀ ਹੈ। ਉਹ ਬਸ ਆਪਣੇ ਆਪ ਨਾਲ ਗੱਲ ਕਰੀ ਜਾਂਦੀ ਸੀ।
ਅੱਛਾ ਮਾਂ, ਇੱਕ ਗੱਲ ਦੱਸ, ਤੂੰ ਇੰਨੀ ਬੁੜੀ ਵੀ ਨਹੀਂ ਹੋਈ ਹਜੇ, ਤੂੰ ਭਾਬੀ ਨਾਲ ਕੰਮ ਕਾਹਤੋਂ ਨਹੀਂ ਕਰਵਾਉਂਦੀ ਕੋਈ? ਵਿਚਾਰੀ ਦੇਖੀ ਕੱਲੀ ਲੱਗੀ ਪਈ ਹੈਗੀ ਕੰਮ ਕਰਨ। ਕੋਈ ਬੈਠੀ ਬੈਠੀ ਸਬਜ਼ੀ ਪਾਣੀ ਦਾ ਹੀ ਕਰ ਦਿਆ ਕਰ।
ਲੈ ਦੱਸ ਧੀਏ, ਮੈਂ ਕਦੋਂ ਕਹਿੰਦੀ ਆ ਮੈਂ ਬੁੜੀ ਹੋ ਗਈ? ਸਬਜ਼ੀ ਪਾਣੀ ਤਾਂ ਮੈਂ ਚੀਰ ਹੀ ਦਿੰਨੀ ਆ। ਚੱਲ ਫਿਰ ਉਹ ਮੈਨੂੰ ਉਹ ਤਾਂ ਇੰਨੀ ਚੰਗੀ ਐ, ਉਹ ਤਾਂ ਐ ਕਹਿੰਦੀ ਐ, ਮੰਮੀ ਮੈਂ ਤਾਂ ਆਪੇ ਕਰ ਲੂੰ ਕੰਮ, ਮੈਨੂੰ ਤਾਂ ਕੰਮ ਦੇ ਹੱਥ ਨਹੀਂ ਲਾਉਣ ਦਿੰਦੀ ਉਹ।
ਅੱਛਾ।
ਹੋਰ ਉਹਦੀ ਟੋਕ ਦਿੰਦੀ ਐ ਜੇ ਮੈਂ ਕਿਸੇ ਕੰਮ ਨੂੰ ਹੱਥ ਲਾਉਣੀ ਆ।
ਭਾਬੀ।
ਹਾਂ ਗਗਨ।
ਨਾ ਤੂੰ ਮੇਰੀ ਮੰਮੀ ਨੂੰ ਕੰਮ ਕਾਹਤੋਂ ਨਹੀਂ ਕਰਨ ਦਿੰਦੀ ਗੀ? ਦੱਸ, ਨਾਲੇ ਤੇਰਾ ਕੰਮ ਸੌਖਾ ਹੋ ਜਾਇਆ ਕਰੂ।
ਪਤਾ ਕੀ ਆ ਨਾ, ਮੰਮੀ ਨੂੰ ਮੈਂ ਤਾਂ ਨਹੀਂ ਕਹਿੰਦੀ ਕੰਮ ਨੂੰ, ਇਹਦੀ ਕਿਹੜੀ ਉਮਰ ਆ ਕੰਮ ਕਰਨ ਵਾਲੀ? ਐਵੇਂ ਪਹਿਲਾਂ ਇੱਕ ਦੋ ਵਾਰ ਚੱਕਰ ਖਾ ਕੇ ਡਿੱਗ ਪਏ, ਐਵੇਂ ਫੇਰ ਡਿੱਗ ਜਾਣਗੇ, ਫੇਰ ਐਵੇਂ ਕੀ ਫਾਇਦਾ, ਸੱਟ ਫੇਟ ਵੱਜੂਗੀ। ਮੈਂ ਇਸ ਕਰਕੇ ਆਪੇ ਕੰਮ ਕਰ ਲੈਣੀ ਹੁੰਨੀ ਆ।
ਲੈ ਹੁਣ ਤਾਂ ਆ ਗਿਆ ਤੈਨੂੰ ਮਾਂ ਦੀ ਗੱਲ ਤੇ ਯਕੀਨ, ਮੇਰੇ ਤੇ ਤਾਂ ਯਕੀਨ ਨਹੀਂ ਆਇਆ, ਹੁਣ ਭਾਬੀ ਦੇ ਕਹੇ ਤੋਂ ਆ ਗਿਆ।
ਓਹੋ, ਆ ਗਿਆ ਮਾਂ ਯਕੀਨ। ਮੈਂ ਤੈਨੂੰ ਐਂ ਕਹਿੰਦੀ ਆ, ਚੱਲ ਤੂੰ ਤੁਰ ਫਿਰ ਕੇ ਤਾਂ ਨਹੀਂ ਕੰਮ ਕਰ ਸਕਦੀ, ਕਮ ਸੇ ਕਮ ਮੰਜੇ ਤੇ ਬੈਠੀ ਬੈਠੀ ਦਾਲ ਪਾਣੀ ਚੀਰ ਦਿਆ ਕਰ, ਇੰਨੇ ਸਹਾਰਾ ਬੰਦੇ ਨੂੰ ਬਹੁਤ ਲੱਗ ਜਾਂਦਾ।
ਨਹੀਂ ਮੈਂ ਤਾਂ ਚੀਰ ਦਿਆ ਕਰਾਂ। ਗਗਨ, ਤੂੰ ਸੁਣਦੀ ਕਿਉਂ ਨਹੀਂ ਮੇਰੀ ਗੱਲ? ਹੁਣ ਮੇਰੀ ਨਿਗਾਹ ਵਾਲੀ ਘਟੀ ਪਈ ਐ, ਆ ਨਿਗਾਹ ਸਮਰਾਉਂਗੀ। ਆ ਇੱਕ ਦਿਨ ਬੈਠੀ ਨਾ ਕੱਦੂ ਚੀਰੀ ਜਾਂਦੀ ਸੀ, ਆ ਤਿੱਖਾ ਸੀਗਾ, ਉਹ ਇੱਥੇ ਫਿਰ ਗਿਆ ਉਂਗਲ 'ਚ, ਇੰਨੀ ਉਂਗਲ ਵਢਾ ਦੀ, ਦੇਸਾਂ ਦਾ ਖੂਨ ਨਿਕਲਿਆ।
ਚੰਗਾ ਮਾਂ, ਤੈਨੂੰ ਨਹੀਂ ਕੋਈ ਜਿੱਤ ਸਕਦਾ, ਮੈਂ ਕਰਾਉਣੀ ਆ ਕੋਈ ਉੱਠ ਕੇ ਉਹਦੇ ਨਾਲ ਕੰਮ ਧੰਦਾ।
ਚੱਲ ਤੂੰ ਹੀ ਕਰਾ ਲੈ, ਤੈਨੂੰ ਕਾਹਨੂੰ ਯਕੀਨ ਆਉਂਦਾ ਹੈਗਾ।
ਭਾਬੀ, ਇੱਕ ਗੱਲ ਪੁੱਛਾਂ? ਮੈਨੂੰ ਲੱਗਦਾ ਤਾਂ ਹੈ ਨਹੀਂ ਵੀ ਮੰਮੀ ਬਿਮਾਰ ਆ, ਜਾਂ ਉਹਦਾ ਕੁਛ ਦੁਖਦਾ ਹੁੰਦਾ।
ਨਹੀਂ ਨਹੀਂ ਗਗਨ, ਇਹੋ ਜਿਹੀ ਗੱਲ ਨਹੀਂ, ਮੰਮੀ ਬਿਮਾਰ ਹੀ ਆ, ਤਾਂ ਹੀ ਤਾਂ ਮੈਂ ਉਹਨੂੰ ਕੰਮ ਨੂੰ ਨਹੀਂ ਕਹਿੰਦੀ ਹੈਗੀ। ਐਵੇਂ ਕੀ ਫਾਇਦਾ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਹਾਂ, ਕੋਈ ਸੱਟ ਫੇਟ ਖਾ ਲੂਗੀ, ਨਾਲੇ ਉਹ ਤੋਂ ਬਾਹਲਾ ਕੰਮ ਹੁੰਦਾ ਨਹੀਂ, ਹੁਣ ਸਾਰੀ ਉਮਰ ਮੰਮੀ ਕੰਮ ਕਰੀ ਜਾਊਗੀ। ਮੈਂ ਆਪ ਹੀ ਨਹੀਂ ਕਹਿੰਦੀ ਉਹਨੂੰ ਕੰਮ ਨੂੰ।
ਭਾਬੀ, ਜਦੋਂ ਕਿਸੇ ਦੇ ਘਰੇ ਜਾਣਾ ਹੁੰਦਾ ਆਂਢ ਗੁਆਂਢ 'ਚ, ਉਦੋਂ ਤਾਂ ਮੰਮੀ ਦਾ ਕੁਛ ਦੁਖਦਾ ਨਹੀਂ ਹੈਗਾ। ਮੈਨੂੰ ਤਾਂ ਨਹੀਂ ਲੱਗਦਾ ਹੈਗਾ ਉਹਨੂੰ ਵੇਖ ਕੇ।
ਨਹੀਂ ਨਹੀਂ ਗਗਨ, ਉਹ ਤਾਂ ਮੈਂ ਹੀ ਕਹਿ ਦਿੰਦੀ ਹਾਂ ਮੰਮੀ ਜੀ ਨੂੰ ਵੀ 10 ਮਿੰਟ ਬਾਹਰ ਗੇੜਾ ਦੇ ਆ, ਚੱਲ ਮਨ ਹੋਰ ਹੋ ਜਾਂਦਾ, ਬਿਮਾਰ ਰਹਿੰਦੀ ਆ ਨਾ ਤਾਂ ਕਰਕੇ।
ਗਗਨ, ਤੈਨੂੰ ਮੈਂ ਦੱਸਦਾ ਸਾਰੀ ਗੱਲ ਕੀ ਆ। ਸੁੱਖੀ ਨੇ ਤੈਨੂੰ ਕੁਛ ਨਹੀਂ ਦੱਸਣਾ ਹੈਗਾ। ਮੰਮੀ ਨਾ ਜਾਣਬੁੱਝ ਕੇ ਸਾਰਾ ਕੁਛ ਕਰ ਰਹੀ ਆ। ਮੈਂ ਬਥੇਰਾ ਕਹਿੰਦਾ ਮੰਮੀ ਨੂੰ, ਉਹ ਕਹਿੰਦੇ ਨੇ ਮੈਥੋਂ ਤਾਂ ਕੰਮ ਹੁੰਦਾ ਨਹੀਂ।
ਮੈਂ ਪੁੱਛਿਆ ਤਾਂ ਸੀਗਾ ਸਵੇਰੇ ਭਾਬੀ ਨੂੰ, ਭਾਬੀ ਨੇ ਤਾਂ ਮੈਨੂੰ ਕੁਛ ਨਹੀਂ ਦੱਸਿਆ।
ਨਹੀਂ ਗਗਨ, ਇੱਕ ਚੰਗੀ ਔਰਤ ਆਪਣਾ ਘਰ ਬਣਾਉਣ ਵਾਸਤੇ ਤੇ ਆਪਣਾ ਘਰ ਦੀ ਭਲਾਈ ਚਾਹੁਣ ਵਾਸਤੇ ਕਦੇ ਵੀ ਉਹ ਆਪਣਾ ਘਰ ਦਾ ਪਰਦਾ ਬਾਹਰ ਨਹੀਂ ਦਿੰਦੀ ਹੈਗੀ। ਤੇ ਇਹੀ ਗੱਲ ਸਾਡੀ ਆ, ਅੱਜ ਤੱਕ ਮੰਮੀ ਨੂੰ ਮੈਂ ਕਦੇ ਵੀ ਮਾੜਾ ਚੰਗਾ ਨਹੀਂ ਬੋਲਿਆ, ਨਾ ਹੀ ਮੈਂ ਕੰਮ ਕਰਨ ਨੂੰ ਕਿਹਾ ਕਦੇ, ਕਿਉਂਕਿ ਜੇ ਵੀ ਮੈਂ ਬੋਲੂੰਗੀ ਨਾ, ਇਹਦੇ ਵਿੱਚ ਨਾਲੇ ਤਾਂ ਮੰਮੀ ਦੀ ਇੱਜ਼ਤ ਖਰਾਬ ਹੁੰਦੀ ਆ, ਨਾਲੇ ਮੇਰੀ। ਬਸ ਸਾਡੀ ਦੋਨਾਂ ਦੀ ਇੱਜ਼ਤ ਬਚੀ ਰਹੇ, ਇਸ ਕਰਕੇ ਮੈਂ ਕੁਛ ਵੀ ਨਹੀਂ ਬੋਲਦੀ। ਇੱਥੋਂ ਤੱਕ ਗਗਨ, ਮੈਂ ਕਦੇ ਆਪਣੇ ਪੇਕਿਆਂ ਨੂੰ ਵੀ ਨਹੀਂ ਦੱਸਿਆ ਵੀ ਸਾਡੇ ਘਰ ਦੇ ਵਿੱਚ ਕੀ ਚੱਲ ਰਿਹਾ ਹੈਗਾ।
ਪਰ ਸੁੱਖੀ, ਐਂ ਕਿਵੇਂ ਚੱਲੂਗਾ? ਤੂੰ ਚੁੱਪਚਾਪ ਮੰਮੀ ਮੂਹਰੇ ਕੰਮ ਕਰੀ ਜਾਂਦੀ ਰਹਿੰਦੀ ਆ। ਮੰਮੀ ਨੂੰ ਵੀ ਚਾਹੀਦਾ ਗਾ ਵੀ ਉਹ ਤੇਰੇ ਨਾਲ ਮਾੜਾ ਮੋਟਾ ਕਰਵਾਵੇ। ਨਾਲੇ ਵਿਆਹ ਤੋਂ ਪਹਿਲਾਂ ਕਿਹੜਾ ਉਹ ਕਰਦੇ ਨਹੀਂ ਸੀ, ਸਾਰੇ ਹੀ ਕਰਦੇ ਸੀ। ਹੁਣ ਤਾਂ ਚੱਲ ਨੂੰਹ ਸੱਸ ਰਲ ਮਿਲ ਕੇ ਕਰ ਲਊਗਾ। ਇਹ ਗੱਲ ਉਹ ਕਿਉਂ ਨਹੀਂ ਸੋਚਦੇ ਹੈਗੇ ਗੇ? ਤੂੰ ਵੀ ਕਿਸੇ ਦੀ ਧੀ ਆਂਗੀ, ਸਾਰਾ ਦਿਨ ਲੱਗੀ ਰਹਿੰਦੀ ਆ ਤੂੰ ਕੱਲੀ ਜਾਣੀ।
ਤੈਨੂੰ ਮੈਂ ਦੱਸਦਾ ਗਗਨ, ਸਾਰਾ ਦਿਨ ਘਰ 'ਚ ਕਲੇਸ਼ ਰਹਿੰਦਾ ਸੀ। ਮੈਂ ਤਾਂ ਮੰਮੀ ਨੂੰ ਬਥੇਰਾ ਸਮਝਾਇਆ, ਪਰ ਉਹਨੇ ਤਾਂ ਨਹੀਂ ਮੰਨੀ। ਫਿਰ ਮੈਂ ਸੁੱਖੀ ਨੂੰ ਕਹਤਾ ਵੀ ਸਾਰੇ ਕੰਮ ਕਰ ਲਿਆ ਕਰ, ਇਹਨੇ ਮੇਰੀ ਗੱਲ ਹੀ ਨਹੀਂ ਮੋੜੀ।
ਇਹ ਤਾਂ ਵੀਰੇ ਭਾਬੀ ਚੰਗੀ ਆ, ਜਿਹੜੀਆਂ ਚੁੱਪਚਾਪ ਕਰਕੇ ਸਾਰੀਆਂ ਗੱਲਾਂ ਸਹੀ ਜਾਂਦੀ ਆ ਤੇ ਤੇਰੀ ਵੀ ਗੱਲ ਮੰਨ ਲੈਂਦੀ ਆ। ਨਹੀਂ ਤਾਂ ਅੱਜ ਕੱਲ੍ਹ ਦੀਆਂ ਕੋਈ ਨਹੀਂ ਕਿਸੇ ਦੀ ਸੁਣਦਾ। ਨਾਲੇ ਮੰਮੀ ਨੂੰ ਚਾਹੀਦਾ ਆਪ ਹੀ ਵੀ ਇਹਦੇ ਨਾਲ ਕੋਈ ਕੰਮ ਧੰਦਾ ਕਰਾਵੇ। ਵੈਸੇ ਵੀ ਕਿਸੇ ਨੇ ਸੱਚ ਹੀ ਕਿਹਾ ਗਾ, ਸੱਸਾਂ ਕਦੇ ਵੀ ਮਾਵਾਂ ਨਹੀਂ ਬਣ ਸਕਦੀਆਂ।
ਚੱਲ ਕੋਈ ਨਾ ਗਗਨ, ਤੂੰ ਐਵੇਂ ਦਿਮਾਗ ਤੇ ਬੋਝ ਨਾ ਪਾ। ਭੁੱਲ ਗਈ।
ਲੈ ਭਾਬੀ, ਬੋਝ ਕਿਵੇਂ ਨਾ ਪਾਵਾਂ, ਆਪਣੀ ਸਾਰੀ ਜ਼ਿੰਦਗੀ ਐਂ ਲੰਘ ਜੂਗੀ। ਨਾਲੇ ਆਪਣੇ ਵਾਲਾ ਜ਼ਮਾਨਾ ਵੇਖ ਲਈ ਤੂੰ, ਨੂੰਹਾਂ ਨਾ ਆਪਾਂ ਨੂੰ ਗਾਲਾਂ ਕੱਢਿਆ ਕਰਨਗੀਆਂ। ਇਹ ਤਾਂ ਹੁਣ ਦੀਆਂ ਹੀ ਨੇ ਸੱਸਾਂ ਜਿਹੜੀਆਂ ਨੂੰਹਾਂ ਨੂੰ ਬੋਲਦੀਆਂ ਨੇ।
ਨਹੀਂ ਨਹੀਂ ਗਗਨ, ਸੱਸ ਨੂੰਹ ਦੀ ਲੜਾਈ ਦੀ ਤਾਂ ਰੀਤ ਸ਼ੁਰੂ ਤੋਂ ਤੁਰਦੀ ਆਈ ਆ, ਇਹ ਕਿਹੜਾ ਕੋਈ ਹੁਣ ਨਵਾਂ ਰਿਵਾਜ ਆ।
ਸੱਚ ਭੈਣੇ, ਕੱਲ੍ਹ ਤੇਰੇ ਸਹੁਰੇ ਦਾ ਫੋਨ ਆਇਆ ਸੀ, ਕੀ ਗੱਲ ਹੋ ਗਈ?
ਗਗਨ, ਤੂੰ ਚੁੱਪ ਕਿਉਂ ਹੋ ਗਈ?
ਤੈਨੂੰ ਪਤਾ ਤਾਂ ਹੈਗਾ ਭਾਬੀ, ਕਾਲੇ ਬਾਰੇ ਕਿੰਨਾ ਕਲੇਸ਼ੀ ਆ ਉਹ ਤੇ ਕਿੰਨੇ ਨਸ਼ੇ ਕਰਦਾ।
ਕੀ ਗੱਲ ਭੈਣੇ, ਹਜੇ ਉਹ ਸਮਝਿਆ ਨਹੀਂ? ਉਹਨੂੰ ਫੋਨ ਤੇ ਕਿੰਨਾ ਸਮਝਾਇਆ ਮੈਂ।
ਨਹੀਂ ਵੀਰੇ, ਉਹ ਨਹੀਂ ਸਮਝਦਾ। ਹੁਣ ਤਾਂ ਲੱਗਦਾ ਆਈਂ ਜ਼ਿੰਦਗੀ ਕੱਢਣੀ ਪਊਗੀ ਔਖੇ ਸੌਖੇ।
ਗਗਨ, ਚੱਲ ਤੂੰ ਮਨ ਨਾ ਦੁਖੀ ਕਰ, ਅੱਜ ਦੱਸ ਕੀ ਹੋਇਆ, ਕੀ ਗੱਲ ਹੋਈ ਆ, ਕਾਹਦੇ ਪਿੱਛੇ ਲੜਾਈ ਹੋਈ ਆ?
ਅੱਜ ਤੂੰ ਫੇਰ ਪੀ ਕੇ ਆ ਗਿਆ, ਡਿੱਗਦਾ ਆਉਣਾਗਾ, ਸ਼ਰਮ ਨਹੀਂ ਆਉਂਦੀ ਤੈਨੂੰ?
ਉਹ ਤੈਂ ਕੀ ਲੈਣਾ? ਪੀਂਦਾ ਮੈਂ ਪੀਣਾ, ਤੂੰ ਕੌਣ ਹੁੰਦੀ ਆ ਰੋਕਣ ਵਾਲੀ ਮੈਨੂੰ?
ਮੈਂ ਕੁਛ ਲੈਣਾ ਹੀ ਨਹੀਂ ਹੈਗਾਗਾ। ਨਾਲੇ ਜੇ ਮੈਂ ਨਾ ਰੋਕੂੰਗੀ ਤਾਂ ਹੋਰ ਤੈਨੂੰ ਰੋਕੂਗਾ ਕੌਣ? ਮਾੜਾ ਮੋਟਾ ਘਰ ਕੰਨੀ ਵੀ ਦੇਖ ਲਿਆ ਕਰ। ਤੇਰਾ ਤਾਂ ਨਿੱਤ ਦਾ ਹੀ ਕੰਮ ਹੋ ਗਿਆ ਇਹ।
ਘਰ ਕੰਨੀ ਕੀ ਦੇਖਣਾ, ਆਪਣੇ ਕਿਹੜਾ ਕੋਈ ਜਵਾਕ ਹੈਗਾ?
ਜੇ ਜਵਾਕ ਨਹੀਂ ਹੈਗਾਗਾ, ਇਹਦਾ ਮਤਲਬ ਘਰ ਥੋੜੋ ਖਰਾਬ ਕਰਨਾਗਾ ਤੂੰ।
ਐਂ ਬੋਲੀ ਜਾਇਆ ਕਰ ਸਾਰਾ ਦਿਨ। ਨਾ ਤੇਰੇ ਰੁਪਈਆਂ ਦੀ ਪੀਣਾ ਮੈਂ, ਆਪਦੇ ਰੁਪਏ ਨੇ। ਮੈਂ ਪੀਵਾਂ ਭਾਵੇਂ ਨਾ ਪੀਵਾਂ, ਤੈਂ ਕੀ ਲੈਣਾ ਹੈ?
ਕੀ ਬੋਲੀ ਜਾਂਦੇ ਹੋ ਤੁਸੀਂ? ਜੇ ਮੇਰੇ ਪੇਕਿਆਂ ਨੇ ਦਾਜ ਨਹੀਂ ਦਿੱਤਾ ਹੈਗਾ ਤਾਂ ਇਹਦਾ ਮਤਲਬ ਤੁਸੀਂ ਮੈਨੂੰ ਆਏ ਮਿਹਣੇ ਮਾਰੋਗੇ?
ਆਹ।
ਤੁਸੀਂ ਬਣਾ ਕੇ ਦਿਖਾ ਦਿਓ ਕੁਛ। ਤੁਸੀਂ ਕਿਹੜੇ ਰੰਗ ਭਾਗ ਲਾਏ ਨੇ? ਜਿੱਦੇ ਦੀ ਵਿਆਹੀ ਆ, ਘਰੇ ਕੋਈ ਕੌਲੀ ਨਹੀਂ ਜੁੜੀ ਹੈਗੀ।
ਕੀ ਦਿੱਤਾ ਮੇਰੇ ਸਾਲਿਆਂ ਨੇ? 1 ਰੁਪਈਆ ਨਹੀਂ ਦਿੱਤਾ। ਆਹ ਲੋਕ ਦੇਖ ਲਾ, ਲੱਖਾਂ ਦੇ ਲੱਖ ਰੁਪਏ ਲਾ ਦਿੰਦੇ ਨੇ। ਅੱਛੀ ਕੁੜੀ ਦਾ ਵਿਆਹ ਕਰਿਆ ਜੀ, 5 ਲੱਖ ਰੁਪਏ ਝੋਲੀ ਪਾਇਆ ਸੀ, ਦਾਜ ਅੱਡ ਦਿੱਤਾ ਜੀ। ਮੇਰੇ ਸਾਲਿਆਂ ਤਾਂ ਇੱਕ ਕੌਲੀ ਨਹੀਂ ਜੁੜੀ ਕੌਲੀ। ਹਾਲੇ ਤੂੰ ਬੋਲਦੀ ਆ ਮੇਰੇ ਮੂਹਰੇ, ਹੈਂ?
ਨਾ ਐਡੀ ਪਾਲ ਪਲੋਸ ਕੇ ਤੈਨੂੰ ਧੀ ਦੇਤੀ, ਉਹ ਥੋੜੀ ਆ।
ਹਾਂ, ਮੂਹਰੇ ਬੋਲੇਂਗੀ, ਮੂਹਰੇ ਬੋਲੇਂਗੀ?
ਤੂੰ ਤਾਂ
ਅੱਜ ਤੋਂ ਬਾਅਦ ਮੇਰੇ ਮੂਹਰੇ ਬੋਲਿਆ ਦੇਖ ਲਈ ਫਿਰ।
ਅੱਜ ਤਾਂ ਬਰਦਾਸ਼ਤ ਦੀ ਵੀ ਹੱਦ ਹੋ ਗਈ। ਕਿੰਨਾ ਕੁ ਟਾਈਮ ਮੈਂ ਸਾਰਾ ਕੁਝ ਝੱਲੀ ਜਾਊਂਗੀ? ਕੀ ਕਰਾਂ, ਦੋ ਚਾਰ ਦਿਨ ਪਿੰਡ ਜਾ ਕੇ ਦੇਖ ਲੈਨੀ ਆ, ਕੀ ਪਤਾ ਸੁਧਰ ਜੇ। ਇਹਦਾ ਤਾਂ ਨਿੱਤ ਦਾ ਕੰਮ ਹੋ ਗਿਆ, ਇਹਨੂੰ ਤਾਂ ਹੁਣ ਆਈ ਆ ਕਿਹੜਾ ਕਿਤੇ ਜਾਣਾ ਨੇ।
ਤੇਰੀ ਏਡੀ ਨਹੀਂ ਬਣ। ਉਹ ਕਿੱਧਰ ਜਾਨੀ ਆ ਤੂੰ?
ਮੈਂ ਤਾਂ ਆਪਦੇ ਪਿੰਡ ਚੱਲੀ ਆ।
ਉਹ ਪਿੰਡ ਤੈਨੂੰ ਕਿਹਨੇ ਰੱਖਣਾਗਾ?
ਕਿਉਂ? ਮੇਰੀ ਮਾਂ ਹੈਗੀ ਆ, ਮੇਰਾ ਭਾਈ ਹੈਗਾ।
ਆ ਕਿਸੇ ਨੇ ਨਹੀਂ ਰੱਖਣਾ ਹੈਗਾ ਤੈਨੂੰ।
ਵਧੀਆ ਰਹੇਂਗੀ। ਭਾਂਡੇ ਭੂੰਡੇ ਮਾਂਜ ਲਾ ਅੰਦਰ ਜਾ ਕੇ, ਕੰਮ ਧੰਦਾ ਕਰ ਲੈ ਉਰੀ।
ਹੋਰ ਤੇਰੇ ਛਿੱਤਰ ਖਾਈ ਜਾਵਾਂ ਸਾਰੀ ਉਮਰ ਇੱਥੇ, ਤੂੰ ਨਾ ਸੁਧਰੀ।
ਉਹ ਜਾ ਜਾ ਬਾਜਾ ਮੇਰੇ ਸਾਲੇ ਦੀਏ, ਦੇਖੂੰਗਾ ਕਿੰਨਾ ਟਾਈਮ ਰੱਖਣਗੇ, ਦੋ ਦਿਨਾਂ ਨੂੰ ਇੱਥੇ ਹੀ ਹਣਕੇਂਗੀ।
ਕੋਈ ਨਾ, ਜਿਨ੍ਹਾਂ ਨੇ ਪੜ੍ਹਾ ਲਿਖਾ ਕੇ ਏਡੀ ਕਰਤੀ, ਉਹ ਹੁਣ ਵੀ ਚੱਲ ਲੈਣਗੇ।
ਆ ਵਗ ਜਾ ਵਗ ਜਾ, ਹੋਰ ਨਾ ਛਿੱਤਰ ਖਾ ਲਈ।
ਰੋਜ਼ ਰੋਜ਼ ਕੁੱਟ ਖਾਣ ਨਾਲੋਂ ਤੂੰ ਸਾਡੇ ਕੋਲ ਰਹਿ ਲੈ, ਪਹਿਲਾਂ ਵੀ 20 ਸਾਲ ਉਰੇ ਰਹਿ ਕੇ ਗਈ ਆ।
ਨਹੀਂ ਵੀਰੇ, ਵਿਆਹ ਤੋਂ ਬਾਅਦ ਤਾਂ ਨਾ ਕੁੜੀਆਂ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ ਨੇ, ਤੇ ਨਾਲੇ ਬੰਦਾ ਜਿਹੋ ਜਿਹੇ ਹਾਲਾਤਾਂ 'ਚ ਰਹਿੰਦਾ ਨਾ, ਉਹੋ ਜਿਹਾ ਹੀ ਹੋ ਜਾਂਦਾ। ਤੁਸੀਂ ਭਾਬੀ ਕੰਨੀ ਵੇਖ ਲਓ।
ਲੈ ਗਗਨ, ਅੱਜ ਤਾਂ ਕਾਲੇ ਨੇ ਹੱਦ ਹੀ ਪਾਰ ਕਰਤੀ। ਹੁਣ ਤੂੰ ਜਾਣਾ ਜੂਣਾ ਨਹੀਂ ਉੱਥੇ, ਇੱਥੇ ਹੀ ਰਹਿਣਾ ਤੂੰ।
ਲੈ ਭਾਬੀ, ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ। ਥੋੜੀ ਦੇਰ ਪਹਿਲਾਂ ਤੂੰ ਆਪ ਹੀ ਤਾਂ ਕਹਿ ਕੇ ਹਟੀ ਆ ਵੀ ਇੱਕ ਔਰਤ ਨਾ ਆਪਦੇ ਘਰ ਨੂੰ ਜੋੜ ਕੇ ਰੱਖਦੀ ਆ, ਨਾ ਕਿ ਤੋੜ ਕੇ। ਮੈਂ ਤਾਂ ਤਾਂ ਆ ਗਈ ਇੱਥੇ ਕੁਝ ਦਿਨਾਂ ਲਈ ਕਿ ਸ਼ਾਇਦ ਉਹ ਸੁਧਰ ਜਾਵੇ। ਨਾਲੇ ਇਹ ਕੁੱਟ ਮਾਰਦਾ ਤਾਂ ਰੋਜ਼ ਦਾ ਹੀ ਆ, ਇਹ ਕਿਹੜਾ ਕੋਈ ਉਹਦਾ ਇੱਕ ਦਿਨ ਦਾ ਕੰਮ ਹੈ।
ਮਾਏ ਨੀ ਮੈਂ ਕਿਨੂੰ ਆਖਾਂ ਦਰਦ ਵਿਛੋੜੇ ਦਾ ਹਾਲ ਨੀ। ਮਾਏ ਨੀ ਮੈਂ ਕਿਨੂੰ ਆਖਾਂ ਦਰਦ ਵਿਛੋੜੇ ਦਾ ਹਾਲ ਨੀ। ਮਾਏ ਨੀ ਮੈਂ ਕਿਨੂੰ ਆਖਾਂ।